ਅੱਜ ਲਖੀਮਪੁਰ ਕਾਂਡ ਦੇ ਚਾਰ ਕਿਸਾਨ ਸ਼ਹੀਦਾਂ ਅਤੇ ਇੱਕ ਪੱਤਰਕਾਰ, ਜੋ ਕੇਂਦਰ ਦੀ ਮੋਦੀ ਸਰਕਾਰ ਦੇ ਐਮਪੀ ਅਜੇ ਮਿਸ਼ਰਾ ਟੈਣੀ ਦੇ ਲੜਕੇ ਅਸ਼ੀਸ਼ ਮਿਸ਼ਰਾ ਅਤੇ ਹੋਰ ਬੀਜੇਪੀ ਦੇ ਗੁੰਡਿਆਂ ਨੇ ਕਿਸਾਨਾਂ ਤੇ ਗੱਡੀ ਚੜ੍ਹਾ ਕੇ ਸ਼ਹੀਦ ਕੀਤੇ ਗਏ ਸੀ ਤਿੰਨ ਅਕਤੂਬਰ ਦੋ ਦੋ ਹਜ਼ਾਰ ਇੱਕੀ ਨੂੰ। ਦਿੱਲੀ ਕਿਸਾਨ ਮੋਰਚੇ ਦੇ ਵਿੱਚ ਕਿਸਾਨਾਂ ਦੇ ਉੱਤੇ ਗੱਡੀਆਂ ਚੜ੍ਹਾ ਕੇ ਮੋਰਚੇ ਨੂੰ ਫੇਲ ਕਰਨ ਦੀ ਸਾਜ਼ਿਸ਼ ਰਚੀ ਗਈ ਸੀ। ਅਜੇ ਮਿਸ਼ਰਾ ਟੈਣੀ ਅਤੇ ਹੋਰ ਜੋ ਭਾਜਪਾ ਦੇ ਗੁੰਡੇ ਨੇ, ਉਹ ਦੰਦ ਲਾਉਂਦੇ ਫਿਰਦੇ ਨੇ, ਪਰੰਤੂ ਕਿਸਾਨਾਂ ਦੇ ਉੱਤੇ ਝੂਠੇ ਪਰਚੇ ਪਾ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ। ਯੂਪੀ ਦੀ ਯੋਗੀ ਸਰਕਾਰ, ਕੇਂਦਰ ਦੀ ਮੋਦੀ ਸਰਕਾਰ ਜੋ ਕਿਸਾਨਾਂ ਦੀ ਕਾਤਲ ਹੈ, ਉਹਨਾਂ ਦੇ ਖਿਲਾਫ ਅੱਜ ਕਿਸਾਨ ਮੋਰਚਿਆਂ ਦੇ ਸੱਦੇ ਦੇ ਉੱਤੇ ਪਿੰਡ-ਪਿੰਡ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਜਾ ਰਹੀ ਹੈ, ਕਿਉਂਕਿ ਅੱਜ ਦੇ ਦਿਨ ਜਦੋਂ ਮਹਾਨ ਦਿੱਲੀ ਅੰਦੋਲਨ ਲੜਿਆ ਜਾ ਰਿਹਾ ਸੀ ਤਾਂ ਕਿਸਾਨ ਦਿੱਲੀ ਦੇ ਵਿੱਚ ਤਿੰਨ ਪਾਸਿਆਂ ਤੋਂ ਘੇਰ ਕੇ ਲਗਾਤਾਰ ਮੋਰਚੇ ਤੇ ਬੈਠੇ ਸੀ ਤੇ ਤਿੰਨ ਕਾਲੇ ਕਾਨੂੰਨ ਖਤਮ ਕਰਾਉਣ ਦੀ ਮੰਗ ਕਰ ਰਹੇ ਸੀ। ਪਰੰਤੂ ਕਿਸਾਨਾਂ ਨੂੰ ਦਹਿਸ਼ਤ ਪਾਉਣ ਵਾਸਤੇ ਅਤੇ ਯੂਪੀ ਦੇ ਵਿੱਚ ਖਾਸ ਕਰਕੇ ਜਿਹੜੇ ਪੰਜਾਬੀ ਕਿਸਾਨ ਨੇ, ਉਹਨਾਂ ਦੇ ਉੱਤੇ ਦਬਦਬਾ ਕਾਇਮ ਕਰਨ ਵਾਸਤੇ ਤੇ ਉਹਨਾਂ ਨੂੰ ਸਬਕ ਸਿਖਾਉਣ ਵਾਸਤੇ ਭਾਜਪਾ ਨੇ ਇਹ ਜਲਿਆਂਵਾਲਾ ਬਾਗ ਵਰਗਾ ਕਾਂਡ ਰਚਾਇਆ ਗਿਆ ਸੀ। ਅੱਜ ਅਸੀਂ ਕਿਸਾਨ ਜਥੇਬੰਦੀਆਂ ਵੱਲੋਂ ਜਿੱਥੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉੱਥੇ ਭਾਜਪਾ ਦੇ ਗੁੰਡਿਆਂ ਦੇ ਖਿਲਾਫ ਅਤੇ ਕੇਂਦਰ ਦੀ ਮੋਦੀ ਸਰਕਾਰ ਜੋ ਵਿਰੋਧੀ ਹੈ, ਉਸ ਦੇ ਖਿਲਾਫ ਸੰਘਰਸ਼ ਕਰਨ ਦਾ ਅਹਿਦ ਵੀ ਕਰਦੇ ਹਾਂ।
ਅੱਜ ਪਹਿਲਾਂ ਵਿਸਤਾਰ ਦੇ ਵਿੱਚ ਗੱਲ ਹੋਈ ਹੈ, ਜੋ ਵੀ ਲਖੀਮਪੁਰ ਖੀਰੀ ਦੇ ਵਿੱਚ ਕਿਸ ਚਾਰ ਕਿਸਾਨ ਅਤੇ ਇੱਕ ਪੱਤਰਕਾਰ ਦੀ ਬੜੀ ਹੀ ਬੇਰਹਿਮੀ ਦੇ ਨਾਲ ਗੱਡੀ ਚਾੜ੍ਹ ਕੇ ਕਤਲ ਕੀਤਾ ਗਿਆ। ਉਹਦੇ ਵੱਲੋਂ ਪਹਿਲਾਂ ਵੀ ਸਾਰੇ ਭਾਰਤ ਦੇ ਵਿੱਚੋਂ ਦਿਨੋਂ ਦਿਨ ਜਿਹੜੀ ਉਹਦੀ ਨਿੰਦਿਆ ਵੱਧ ਜਾ ਰਹੀ ਵੱਧ ਵੀ ਜਾ ਰਹੀ ਹੈ, ਪਰ ਅੱਜ ਵੀ ਉਸ ਦਿਨ ਤੇ ਜਿਹੜੇ ਉੱਥੋਂ ਦੇ ਦਰਿੰਦੇ ਨੇ, ਉੱਥੋਂ ਦੇ ਕਾਤਲ ਨੇ, ਅੱਜ ਵੀ ਕੇਂਦਰ ਸਰਕਾਰ ਦੇ ਵਿੱਚ ਅੱਜ ਵੀ ਉਹ ਕਰਤਾ ਧਰਤਾ ਨੇ, ਕਿਉਂਕਿ ਉਹਨਾਂ ਨੂੰ ਕਿਸਾਨੀ ਨੂੰ ਅਣਗੌਲਿਆ ਕੀਤਾ ਹੈ ਤੇ ਉਹਨਾਂ ਜਿਹੜੇ ਉੱਥੋਂ ਦੇ ਮਤਲਬ ਦਹਿਸ਼ਤਗਰਦੀ ਤੇ ਜਾਂ ਉੱਥੋਂ ਦੇ ਕਾਤਲ ਤੇ ਉਹਨਾਂ ਨੂੰ ਸਹਿ ਦੇਣ ਵਾਲਾ ਸਹਿ ਦੇਣ ਵਾਲਾ ਨਹੀਂ, ਸਹਿ ਦੇ ਕੇ ਵੀ ਅੱਜ ਉਹਨਾਂ ਨੂੰ ਹੋਰ ਹੁਲਾਰਿਆ ਜਾ ਰਿਹਾ ਹੈ। ਅਸੀਂ ਇਸ ਗੱਲ ਦੀ ਸਾਰੀਆਂ ਹੀ ਜੋ ਪੰਜਾਬ ਦੀਆਂ ਜਾਂ ਦੇਸ਼ ਭਰ ਦੀਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਨਿੰਦਿਆ ਕਰਦੇ ਹਾਂ, ਕਿਉਂਕਿ ਜਿਹੜਾ ਇਹ ਕਾਂਡ ਹੋਇਆ ਸੀਗਾ, ਇੱਕ ਕਿਸਾਨੀ ਜਵਾਨੀ ਤੇ ਭਾਰਤ ਦੇ ਛੋਟੇ ਵਪਾਰੀਆਂ ਨੂੰ ਦੱਬਣ ਤੇ ਕੁਚਲਣ ਦੇ ਲਈ ਹੋਇਆ ਸੀ। ਇਹ ਹੋਇਆ ਵੀ ਉਦੋਂ ਸੀ ਜਦੋਂ ਦਿੱਲੀ ਦੇ ਵਿੱਚ ਕਿਸਾਨੀ ਘੋਲ ਸਿਖਰਾਂ ਤੇ ਸੀ ਅੱਜ ਵੀ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ ਤੇ ਸਾਰਿਆਂ ਹੀ ਦੇਸ਼ ਦੀਆਂ ਏਜੰਡਿਆਂ ਵਿੱਚੋਂ ਉਸ ਦਰਦਨਾਕ ਘਟਨਾ ਹੋਈ ਦੀ ਵੱਡੇ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ ਤੇ ਉਹਨਾਂ ਨੂੰ ਸੀਖਾਂ ਪਿੱਛੇ ਦੇ ਕੇ ਮਤਲਬ ਸਜ਼ਾ ਸੁਣਾਉਣ ਦੇ ਵੀ ਮਤਲਬ ਆਪਣੀ ਜਿਹੜੀ ਅਪੀਲ ਕਰਦੇ ਹਾਂ, ਇਹ ਸਾਡੀ ਗੱਲ ਨੂੰ ਅਣਗੌਲਿਆ ਨਾ ਕੀਤਾ ਜਾਵੇ।
ਕਿਸਾਨ ਸ਼ਹੀਦਾਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਲਖੀਮਪੁਰ ਕਾਂਡ ਦੇ ਸ਼ਹੀਦਾਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਲਖੀਮਪੁਰ ਕਾਂਡ ਦੇ ਸ਼ਹੀਦ ਅਮਰ ਰਹਿਣ,
ਅਮਰ ਰਹਿਣ, ਅਮਰ ਰਹਿਣ।
ਬੀਜੇਪੀ ਦਾ ਗੁੰਡਾ ਆਸ਼ੀਸ਼ ਮਿਸ਼ਰਾ ਤੇ ਅਜੇ ਮਿਸ਼ਰਾ ਟੈਣੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਜੇ ਮਿਸ਼ਰਾ ਟੈਣੀ ਨੂੰ ਫਾਹੇ ਲਾਓ,
ਫਾਹੇ ਲਾਓ, ਫਾਹੇ ਲਾਓ।
ਆਸ਼ੀਸ਼ ਮਿਸ਼ਰਾ ਟੈਣੀ ਨੂੰ ਫਾਹੇ ਲਾਓ,
ਫਾਹੇ ਲਾਓ, ਫਾਹੇ ਲਾਓ।
ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਖੀਮਪੁਰ ਕਾਂਡ ਦੇ ਸ਼ਹੀਦਾਂ ਦੀ ਕਾਤਲ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਖੀਮਪੁਰ ਕਾਂਡ ਦੇ ਸ਼ਹੀਦਾਂ ਦੀ ਕਾਤਲ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਖੀਮਪੁਰ ਕਾਂਡ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਖੀਮਪੁਰ ਕਾਂਡ ਦੇ ਸ਼ਹੀਦ ਅਮਰ ਰਹਿਣਗੇ,
ਲਾਲ ਸਲਾਮ, ਲਾਲ ਸਲਾਮ। ਅਮਰ ਰਹਿਣਗੇ, ਅਮਰ ਰਹਿਣਗੇ।
ਭਾਜਪਾ ਦੇ ਆਸ਼ੀਸ਼ ਮਿਸ਼ਰਾ ਤੇ ਅਜੇ ਮਿਸ਼ਰਾ ਟੈਣੀ ਨੂੰ ਫਾਹੇ ਲਾਓ,
ਫਾਹੇ ਲਾਓ, ਫਾਹੇ ਲਾਓ।
ਲੈ ਲੈ।